ਦਸ ਹਜ਼ਾਰ ਹੱਟ ਵੱਟ ਕੇ ਦੱਸ ਦੇ।
ਦਵਾ ਕੀ ਰਹੇ ਹੋ ਬਾਈ ਜੀ? ਕੀ ਹੋਇਆ ਰਿਹਾ?
ਆ ਦੋ ਬੱਕਰੇ ਨੇ।
ਦੋ?
ਆ ਬਾਈ ਲੈ ਰਹੇ ਜੀ।
ਦੇਖੀ ਬਾਈ ਪਰਾਂ
ਉਹਨਾਂ ਨੂੰ ਕਰ ਸੋਨੀ ਲਿਖਾਈ।
ਕਿਆ ਬਾਤ ਹੈਗੀ, ਕਿਆ ਮੁੱਲ ਕਰਿਆ?
20000 ਮੰਗਦਾ ਜੀ ਮੇਰਾ।
ਘੱਟ ਨਹੀਂ ਪੈਸੇ ਲਾਏ ਯਾਰ 15000 ਰੁਪਏ ਲਾਏ ਨੇ ਬਾਈ।
ਘਾਟ ਤਾਂ ਕੋਈ ਨਹੀਂ ਛੱਡੀ ਬਾਈ ਵੈਸੇ।
ਕੱਚਾ ਜੀ ਨਹੀਂ ਲਾਇਆ ਯਾਰ। ਕਿਉਂ ਪ੍ਰੇਮੀ ਦੱਸ ਘੱਟ ਲਾਏ ਨੇ ਪੈਸੇ? ਹੈ? ਕੋਈ 12 ਨਹੀਂ ਕਿਹਾ 10 ਨਹੀਂ ਕਿਹਾ। ਹੋਰ ਹੱਟ ਵੱਟ ਕੇ ਦੱਸ।
18000 ਰੁਪਏ ਦੇ ਲਾਸਟ
ਉਹ ਨਹੀਂ ਯਾਰ। ਯਾਰ ਇਹਨਾਂ ਨਾਲ ਵੀ ਨਵੇਂ ਬੰਦੇ ਨੇ ਐ ਗਲਤ ਨਹੀਂ ਨਾ।
ਨਵੇਂ ਬੰਦੇ ਅਸੀਂ ਤਾਂ ਸਰਪੰਚ ਤੁਹਾਡੇ ਤੁਹਾਡੇ ਬਲੀਵ ਤੇ ਹੀ ਆ ਮਾਲ ਵੀ ਚੱਲ ਸਰਪੰਚ ਨੇ ਕਹਿੰਦਾ ਚਲਾਵਾਂ ਦਵਾਵਾਂ
ਯਾਰ ਅਸੀਂ ਇਹ ਇਹਨਾਂ ਨਾਲ ਵੀ ਨਹੀਂ ਨਾ ਨਜਾਇਜ਼ ਕਰ ਸਕਦੇ ਜੇ ਹੁਣ ਗਾਹਕ ਨਾਲ ਗਲਤ ਹੋਊ ਹੈ?
ਹੂੰ ਉਹੀ ਗੱਲ ਆ ਵੀਰੇ ਅਗਲਾ ਵੀ ਕਿਰਾਇਆ ਪਾ ਕੇ ਆਉਂਦਾ ਨਾ। ਆਏ ਆਪਾਂ ਨੇ
ਜੇ ਇਹਨਾਂ ਨਾਲ ਆਪਾਂ ਗਲਤ ਕਰਾਂਗੇ ਫਿਰ ਉਹ ਵੀ ਨਹੀਂ ਠੀਕ ਗਾਹ ਨੂੰ ਕਿਵੇਂ ਆਊਗਾ ਯਾਰ?
ਉਹੀ ਤਾਂ ਹੈ। ਇੱਕ ਖੱਸੀ ਇੱਕ ਆਂਡੂ ਆ। ਹੂੰ ਮੇਮਣੇ ਦੋਨੇ ਹੀ ਵਧੀਆ ਨੇ।
ਆ ਕਿੰਨੇ ਕਿਲੋ ਦਾ ਹੋਊਗਾ?
ਤੀਹ ਕੁ ਕਿਲੋ 25 ਤੀਹ ਕਿਲੋ ਜੀ।
ਪ੍ਰੇਮੀ ਤੂੰ ਦੱਸ ਦੇ ਹੈ?
ਹੂੰ।
ਹੂੰ ਆ ਥੋੜਾ ਘੱਟ ਹੋਊ।
ਜਾਇਜ਼ ਜਾ ਰੱਖ ਲੋ ਯਾਰ ਜਾਇਜ਼ ਜਾ ਸਾਰਾ ਬਾਟ ਵੱਟ ਕੇ ਦੱਸ ਦੇ। ਹੈਂ?
ਇੱਕੇ ਲਾਸਟ ਕਰੂੰਗਾ ਜੀ ਫਿਰ। ਫਿਰ ਨਹੀਂ ਘਟਦਾ।
ਦੱਸ।
ਦੱਸ।
17000 ਰੁਪਏ ਲਾਸਟ ਬਸ।
ਆ ਚੱਕ 16000 ਦੇ ਦੇ ਯਾਰ।
ਹੁਣ ਨਹੀਂ।
ਚੱਲ।
ਤਾਂ ਫੜ ਲੈ ਕੁਛ ਨਹੀਂ 16000 ਦੇ ਹੋਊ।
16 ਹਜ਼ਾਰ ਦੇ।
ਹਾਂ ਹਾਂ।
ਇੱਕ ਖੱਸੀ ਆ?
ਹਾਂ ਜੀ ਇੱਕ ਆਂਡੂ ਆ ਜੀ ਇੱਕ ਖੱਸੀ।
ਕਿਹੜਾ?
ਉਹ ਖੱਸੀ ਜੀ।
ਦੰਦਾਂ ਦੇ ਕਿਵੇਂ ਨੇ ਇਹ?
ਖੀਰੇ ਨਹੀਂ ਬੱਚੇ ਨੇ ਹਲੇ।
ਖੀਰ ਹੋਣਗੇ। ਆ ਬਾਈ ਨੇ ਲੈਣੇ। ਕਿਹੜੇ ਪਿੰਡੋਂ ਆਏ ਵੀਰੇ?
ਹਾਂ ਜੀ।
ਅਸੀਂ ਵੀਰੇ ਐ ਲਾਜ ਯੂਨੀਵਰਸਿਟੀ ਕੋਲੋਂ ਪਾਸ ਰੋਡ ਤੋਂ ਸਿੱਧੂਵਾਲ ਹਾਂ
ਅੱਛਾ। ਨਹੀਂ, ਇਹ ਬ- ਪਾਲਣ ਵਾਸਤੇ ਲੈਣਗੇ ਆਪਾਂ ਨੇ ਕਿ ਵਪਾਰ ਨੂੰ?
ਪਾਲਣ ਵਾਸਤੇ ਕਰਿਆ ਨਹੀਂ ਆਪਣੇ ਅਸਲ ਵਿੱਚ ਨਾ ਆਪਣੀ ਵੀਰੇ ਹੁਣ ਪਲੈਨਿੰਗ ਹੈ ਫਾਰਮਿੰਗ ਕਰਨ ਦੀ ਥੋੜੀ ਜਿਹੀ ਨਵੇਂ ਉਹਦੇ ਵਿੱਚ ਕੀ ਹਾਲੇ ਸਟਾਰਟ ਅੱਜ ਪਹਿਲੇ ਹੀ ਸੌਦਾ ਕਰਿਆ ਪਹਿਲੇ ਹੀ ਡੰਗਰ ਹਾਂ ਉਹ ਵੀ ਸਰਪੰਚ ਨੇ ਕਿਹਾ ਸੀ, ਅਸੀਂ ਤਾਂ ਆਏ ਹਲੇ ਸਟੱਡੀ ਕਰਨੇ ਦੀ ਸਰਪੰਚ ਕਹਿੰਦਾ ਚਲਾ ਤੈਨੂੰ ਮੈਂ ਦਵਾਉਣਾ ਗਾ ਡੰਗਰ
ਅੱਛਾ। ਕਿੰਨੇ ਕ ਡੰਗਰ ਲੈ ਲਏ ਤੂੰ ਪਹਿਲਾਂ? ਪਹਿਲਾ ਡੰਗਰ ਲਿਆ? ਉਹ ਵੀ ਇੱਥੋਂ। ਆ ਬੱਕਰੇ ਲਏ ਨੇਗੇ। ਅੱਛਾ। ਹਾਂ ਸਰਪੰਚ ਸਾਹਿਬ।
ਹਾਂ ਜੀ ਫਿਰ ਐ ਹੁੰਦਾ ਨਾ ਬੰਦੇ ਆਏ ਨੇ ਇਹਨਾਂ ਨੂੰ ਮਾਲ ਵੀ ਤਾਂ ਹੀ ਕੰਮ ਸਟਾਰਟ ਹੋਊਗਾ ਨਾ।
ਸਹੀ ਗੱਲ ਆ, ਇਕੱਠੇ ਡੰਗਰ ਲੈਣ ਨਾਲੋਂ ਕਿਰਾਂ ਦੋ ਤੇ ਉਹ ਕਰੋ। ਸਰਚ ਚੱਲਣ ਦਿਓ।
ਹਾਂ ਜੀ।
ਆਪਣੀ ਹਲੇ ਸਰਚ ਹੀ ਆ ਸਰਚ ਪਲੈਨਿੰਗ ਆ ਆਪਣੀ ਵੀ ਕੋਈ ਗੱਲ ਨਹੀਂ ਥੋੜਾ ਥੋੜਾ ਕਰਕੇ
ਸਹੀ ਆ, ਚਲੋ
ਪੂਰੀ ਸਪੋਰਟ
ਦੇਖਦੇ ਆ ਸਟਾਰਟ
ਦੋ ਡੰਗਰ ਤਾਂ ਲਏ।
ਕਰਾਂਗੇ ਜੀ ਇਹਨਾਂ ਨੂੰ ਫੁੱਲ ਹੀ ਸਪੋਰਟ ਕਰਾਂਗੇ।
ਠੀਕ ਹੈ।
ਜਿਹੜਾ ਬੰਦਾ ਨਵਾਂ ਕੰਮ ਕਰਦਾ ਉਹਨੂੰ ਹਰ ਪੱਖ ਤੋਂ ਸਪੋਰਟ ਕਰਦਾ ਮੈਂ।
ਠੀਕ ਹੈ ਜੀ।
ਹਾਂ ਕੋਈ ਦਵਾਈ ਬੂਟੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ ਹਰ ਪੱਖ ਤੋਂ ਸਪੋਰਟ ਕਰ ਹਰ ਐਤਵਾਰ ਜੀ।
ਹੂੰ। ਮੰਡੀ ਆਪਣੀ ਹਰ ਐਤਵਾਰ ਨੂੰ ਲੱਗਦੀ ਹੈ ਆਪ ਹੀ ਲਵਾਉਣਾ ਹੈ।
ਹਾਂਜੀ ਹਾਂਜੀ ਹਾਂ।
ਸੌਦੇ ਆਪ ਵੀ ਕਰਾ ਦਿੰਦੇ ਹੋ?
ਆਪ ਕਰਾ ਦਨੇ
ਲੈ ਆਪ ਕਰਾ ਦਿੰਦੇ ਨੇ। ਚਲੋ ਦੋ ਬੱਕਰਿਆਂ ਦੇ ਸੌਦੇ ਹੋ ਗਏ, ਦੇਖੀ ਬਈ। ਦਿਖਾ ਦੇਣਾ ਉਹਨੂੰ ਆ ਨੇਗੇ। ਵਜਨ ਦਾ ਇੱਕ 25 ਕਿਲੋ ਹੋਊਗਾ, ਇੱਕ 17 18 ਕਿਲੋ ਦਾ ਹੋਊਗਾ ਵੱਧੋ ਵੱਧ। ਠੀਕ ਹੈ। ਇੱਕ ਖੱਸੀ ਹੈ, ਇੱਕ ਕਰਵਾਉਣਾ ਪਊਗਾ, ਯਾਨੀ ਕਿ ਵਜਨ ਪਾਉਣ ਵਾਲੇ ਜਾਨਵਰ ਹੈਗੇ ਨੇਗੇ। ਠੀਕ ਹੈ ਸਰਪੰਚ ਸਾਹਿਬ, ਠੀਕ ਹੈ ਬਾਈ,
ਠੀਕ ਹੈ ਜੀ।
ਹਾਂਜੀ ਠੀਕ ਹੈ।
ਧੰਨਵਾਦ, ਓਕੇ ਆ।
ਪਰਚੀ ਕਟਾ ਲਓ।
ਪਹੁੰਚਿਆ ਕਰੋ ਹਰ ਐਤਵਾਰ ਨੂੰ ਮੰਡੀ ਲੱਗਦੀ ਹੈ ਜੀ।
ਹਾਂਜੀ ਹਾਂਜੀ।
ਤੇ ਮਾੜਾ ਜਿਹਾ ਦੱਸਿਓ ਡਿਟੇਲ ਦੇ ਨਾਲ।
ਇਹ ਨਾਭੇ ਤੋਂ ਆ ਜੀ ਮੰਨ ਲਓ ਨਾਭਾ ਭਾਦਸੋਂ ਰੋਡ ਆ ਜੀ ਨਾਭੇ ਤੋਂ 10 ਕਿਲੋਮੀਟਰ ਆ ਮੇਰਾ ਪਿੰਡ ਸਹੌਲੀ ਜੀ।
ਹਾਂ। ਹਾਂ।
ਰੋਡ ਦੇ ਉੱਪਰ ਹੀ ਮੰਡੀ ਆ ਜੀ।
ਰੋਡ ਤੇ ਮੰਡੀ ਆ।
ਹਾਂਜੀ ਹਾਂਜੀ।
ਨਾਭੇ ਤੋਂ ਕਿੰਨਾ ਦੱਸਿਆ?
ਨਾਭੇ ਤੋਂ 10 ਕਿਲੋਮੀਟਰ ਆ ਜੀ।
ਇਧਰੋਂ ਫਤਿਹਗੜ੍ਹ ਸਾਹਿਬ ਵੱਲੋਂ ਭਾਦਸੋਂ ਤੋਂ
ਅ, ਫਤਿਹਗੜ੍ਹ ਸਾਹਿਬ ਭਾਦਸੋਂ ਤੋਂ ਹੈਗਾ 4 ਕਿਲੋਮੀਟਰ ਜੀ ਫਤਿਹਗੜ੍ਹ ਸਾਹਿਬ ਤੋਂ ਹੈਗਾ 22 ਕੁ ਕਿਲੋਮੀਟਰ।
22 ਕਿਲੋਮੀਟਰ।
ਇਹ ਸੈਂਟਰ 'ਚ ਪਿੰਡ ਆ ਜੀ ਪਟਿਆਲਾ 20 ਕੁ ਕਿਲੋਮੀਟਰ ਆ ਤੇ ਸੈਂਟਰ 'ਚ ਪਿੰਡ ਆ ਜੀ।
ਹੂੰ। ਮਾਲ ਵਧੀਆ ਜਾਂਦਾ ਤੁਹਾਡੇ ਕੋਲ?
ਬਹੁਤ ਵਧੀਆ ਕੁਆਲਿਟੀ ਦਾ ਮਾਲ ਆ ਜੀ।
ਆ ਜਾਂਦਾ ਜੀ।
ਹਾਂਜੀ ਹਾਂਜੀ।
ਸਹੀ ਹੈ। ਪਹੁੰਚੋ ਬਾਈ ਵੱਧ ਤੋਂ ਵੱਧ, ਸਾਰੇ ਪ੍ਰਬੰਧ ਵੀ ਹੋਣਗੇ ਬਾਈਆਂ ਕੋਲ। ਠੀਕ ਹੈ ਜੀ ਸਰਪੰਚ ਸਾਹਿਬ।